ਇੱਕ ਨਵਾਂ ਨਵਾਂ ਚੱਲ ਪਿਆ। ਮੁੰਡੇ ਦੇ ਭਰਾ ਦਾ ਵਿਆਹ ਮੁੰਡੇ ਨੂੰ ਗੋਡੇ ਗੋਡੇ ਚਾ। ਗੁਰਸ਼ਰਨ ਕਿੱਦਾਂ ਦੀ ਫੀਲਿੰਗ ਆ?
ਬਹੁਤ ਵਧੀਆ ਫੀਲਿੰਗ ਆ।
ਹੈ? ਵਿਆਹ ਵਾਲਾ?
ਵਿਆਹ ਆਵੇ
ਵਿਆਹ ਵਾਲਾ?
ਬਾਈ ਕੰਮ ਇਹ ਸਾਡੀ ਸ਼ੁਰੂਆਤ ਹੋ ਗਈ ਆ thank you so much thank you thank you so much ਬਾਈ
ਹਾਏ ਵਿਆਹ ਵਾਲਾ ਮੁੰਡਾ ਜੀ ਵਿਆਹ ਵਾਲਾ ਮੁੰਡਾ। ਮੁੰਡਿਆ ਬਹੁਤ ਬਹੁਤ ਵਧਾਈਆਂ। ਹੈ? ਬਹੁਤ ਬਹੁਤ ਵਧਾਈਆਂ। ਤੇ ਫੀਲਿੰਗ ਕਿੱਦਾਂ ਦੀ ਆ?
ਆਲਵੇਜ਼ ਗੁੱਡ ਹੁੰਦੀ ਆ
ਆਲਵੇਜ਼ ਗੁੱਡ ਕੁਝ ਕੁਝ ਹੋਤਾ ਹੈ।
Thank you thank you
ਤੂੰ ਗਜਰੇਲਾ ਪਾ ਲਿਆ।
ਮੇਰੇ ਕੋ ਪੰਜ
ਮਜਰੇਲਾ
ਲਓ ਜੀ ਇੱਕ ਪ੍ਰੋਗਰਾਮ ਦੇ ਵਿੱਚ ਦੂਜਾ ਪ੍ਰੋਗਰਾਮ ਵੀ ਸਾਨੂੰ ਪਹੁੰਚ ਚੁੱਕਾ ਵਾ। ਇਹ ਆ ਜੀ ਮੁੰਡੇ ਦਾ ਮਾਮੇ ਦੇ ਮੁੰਡੇ ਦਾ ਵਿਆਹ।
thank you so much
ਤੇ ਮੁੰਡਿਆਂ ਨੇ ਅੱਜ ਸੋਚਿਆ ਆਉਣਾ ਤੇ ਪਹਿਲਾਂ ਵੀ ਸੀ ਇੱਕ ਦਿਨ ਪਰ ਉਦਣ ਅਸੀਂ ਪ੍ਰੋਗਰਾਮ 'ਚ ਵਿਅਸਤ ਸੀ ਤੇ ਤਾਂ ਨਹੀਂ ਆ ਸਕੇ। ਆਵੇ ਆਵੇ ਉਹਨਾਂ ਨੂੰ ਸਲਾਹ ਨਹੀਂ ਹੁੰਦੀ। ਉਹਨਾਂ ਦੀ ਸਲਾਹ ਨਹੀਂ ਹੁੰਦੀ।
ਡੱਬੇ ਜ਼ਿਆਦੇ ਆ ਨਾ ਡੱਬੇ ਜ਼ਿਆਦੇ ਪਤਾ ਨਹੀਂ ਲੱਗਣ ਡਿਆ।
ਡੱਬੇ ਦੇ ਨੂੰ ਸਿੱਧੇ ਸਿੱਧੇ ਦੱਸਦਾ ਸੱਤ ਅੱਠ ਘਰ ਵਾ।
ਰਾਣੇ ਤੇ ਲਾਉਣਾ ਭਾਜੀ ਨਾ ਪੁਰਾਣੇ ਪੁਰਾਣੇ ਪਲਾਨ ਪੁਰਾਣੇ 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 ਪਲਾਨ ਚ ਹੀ।
ਫਲਾਣੇ।
ਸਗਨਾਂ ਦਾ ਸੱਜਣਾ ਅੱਜ ਦਿਨ ਸਗਨਾਂ ਦਾ।
ਆ ਲੈ। ਉਹ ਲੈ।
ਆ ਵੀ ਖਿੱਚ ਲਓ
ਨਹੀਂ ਮੇਰੇ ਤੋਂ ਟੱਚ ਹੋਇਆ ਮੇਰੇ ਤੋਂ ਟੱਚ ਹੋਇਆ ਸੌਰੀ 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 ਮੇਰੇ ਤੋਂ ਟੱਚ ਹੋਇਆ।
ਉਹਦਾ ਵੀ ਬਣਾ ਦੇ।
ਲਓ ਜੀ। ਆ ਵੇਖ ਮੁੰਡਰ ਵਾਲਾ ਜਵਾਨ ਮਗਰੇ ਹੀ। ਰੋਜ਼ ਦਾ ਉਹਨਾਂ ਨੂੰ ਵੀ ਆ ਲੈਣ ਤੋਂ ਮਾਂ ਪਿਓ ਵੀ ਆਉਣ ਡੇ ਮਗਰੇ ਹੀ।
ਇੱਕ ਪਾਸਾ ਰੋਕਤਾ ਤੇਲ ਵਾਲਾ ਨਹੀਂ ਇੱਕ ਪਾਸੇ ਤੋਂ ਹੈ ਇੱਕ ਪਾਸੇ ਨਹੀਂ ਲੰਘ ਆਉਣਾ।
ਦੋਰੇ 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 ਦੋਰੇ। ਆ ਵੇ ਵੇ।
ਨਹੀਂ ਇੱਧਰ ਹੋ।
ਉਧਰ ਅੰਦਰੋਂ ਦੀ ਅੰਦਰੋਂ ਤੇਲ ਚੋ ਕੇ ਅੰਦਰੋਂ ਹੀ ਸ਼ੱਕਰ ਬਣਾ ਤਾ।
ਹੁਣ ਆਈ ਆ ਰਹੀ ਹੈ।
ਭੈਣਾ ਮਹਾਂ ਦਿਨ ਆਇਆ।
ਚਲੋ ਵੀ ਲੜੀਆਂ ਡੱਬਿਆਂ ਦੀਆਂ। ਚੱਲ ਮਿੱਤਰਾ ਤੂੰ ਵੀ। ਚਲੋ ਚਲੋ। ਚੱਲ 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 ਚੱਲ। ਡੱਬੇ ਪਹੁੰਚ ਚੁੱਕੇ ਆ।
ਗਿੰਦੋ। ਵੀਰ ਜੀ ਅਸੀਂ ਤੁਹਾਨੂੰ ਵੀਰ ਜੀ ਅਸੀਂ ਤੁਹਾਨੂੰ ਵਿਆਹ ਕਹਿਣ ਆਏ ਆ।
ਕਿਹੜੀ ਟੈਨਸ਼ਨ 'ਚ ਤੁਰਿਆ ਫਿਰਨ ਡਿਆ ਵਾ ਤੂੰ?
ਹੈਂ?
ਤੂੰ ਕਿਹੜੀ ਟੈਨਸ਼ਨ 'ਚ ਤੁਰਿਆ ਫਿਰਨ ਡਿਆ ਵਾ?
ਟੈਨਸ਼ਨ ਮੈਂ
ਕੋਈ ਨਾ ਕੋਈ ਟੈਨਸ਼ਨ ਹੈ।
ਅੰਦਰ ਅੰਦਰੋਂ ਥੋੜਾ ਜਿਹਾ ਨਾ ਅੰਦਰੋਂ ਅੰਦਰੀ ਝੋਰਿਆਂ ਨੇ ਖਾ ਲਿਆ
ਅੰਦਰੋਂ ਅੰਦਰੀ ਦੁਖੀ। ਆਵੇ ਝੋਲਿਆਂ ਦੀ ਬਣਾਤੀ ਆਪਾਂ। ਇਹਨੂੰ ਵੀ ਵਿਆਹ ਦੀ ਟੈਨਸ਼ਨ ਲੱਗਦਾ ਮਾਮੀ। ਮਾਮੀ ਜੀ ਉਹ ਗੱਲ ਜਿੱਦਾਂ ਕਹਿੰਦਾ ਰੇ ਹਰ ਮਹਿਫਲ 'ਚ ਮੇਰੀ ਅ, ਛਿੜ ਜਾਂਦਾ ਵਾ। ਇਹ ਵੀ ਡੱਬਿਆਂ ਦਾ ਆ ਗਿਆ ਸ਼ਾਇਦ ਉਹ ਫੇਰ ਨਾ ਸੋਚਣ ਡਿਆ ਪਿਆ ਹੋਵੇ।
ਇਹ ਮੈਂ ਨਹੀਂ ਸੋਚਣ ਡਿਆ ਧੱਕੇ ਨਾਲ ਸਚਾਉਣ ਡਿਆ ਹੁਣ। ਮੈਨੂੰ ਪਤਾ ਇਹਨੇ ਹੁਣ ਇਹਨੂੰ ਮੈਂ ਆ ਵਿਚੋਲੇ ਦੀ ਡਿਮਾਂਡ ਹੋਰ ਆ ਗਈ।
ਉਹਦੇ ਹੁੰਦੇ
ਕਹਿੰਦਾ ਕਾਜੂ ਕੂਜੂ ਲਿਆਏ ਦੇ ਠੰਡ ਚ ਹੋਣਾ ਜਾਣਾ ਮੈਂ ਤੇ
ਆਹੋ ਤੂੰ ਕਹਿੰਦਾ ਠੰਡ ਅੱਗੇ ਲੱਕੋਂ ਮਾੜਾ ਵਾ। ਆਹੋ ਗੋਡੇ ਮੇਰੇ ਘੜਾਸ ਘੜਾਸ ਕੰਡੇ ਆ
ਇੱਕ ਮਿੰਟ ਕਰਦੇ ਰੋਟੀ ਖਾਣੇ ਆਪਾਂ।
ਨਹੀਂ ਨਹੀਂ
ਹਾਂ
ਰੋਟੀ ਖਾਣੇ ਆਪਾਂ।
ਐਦਾਂ ਕਿੱਦਾਂ ਹੁਣ ਤੇ ਬੰਦਾ ਹੁਣ ਤੇ ਗੱਲ ਹੋ ਗਈ।
ਨਹੀਂ
ਐਦਾਂ ਕਿੱਦਾਂ? ਹੁਣ ਤੇ ਗੱਲ ਹੋ ਗਈ ਨਾ।
ਨਹੀਂ ਉਹ ਮੈਂ ਉਹਨੂੰ ਆਖਿਆ ਗਿਰੀਆਂ ਕਰਿਆ ਖਵਾ ਵਿਚੋਲੇ ਨੂੰ।
ਇਹ ਕਿਸੇ ਬੰਦੇ ਜੋਗਾ ਹੀ ਫੋਨ ਤੇਰਾ।
ਕੀ ਆਂਦਾ ਵਿਚੋਲਾ ਕੀ ਆਂਦਾ?
ਵਿਚੋਲਾ ਕਹਿੰਦਾ ਵੀ ਇੱਕ ਤੇ ਓਦਾਂ ਦਿੱਤਾ ਵਾ ਵੀ ਜਿੱਦਾਂ ਭੈਣ ਜੀ ਦਾ ਦੇਰ ਦਾ ਕਰਕੇ ਤੇ ਵਿਚੋਲੇ ਵਾਸਤੇ ਵੱਖਰਾ ਮੈਂ ਕਿਹਾ
ਹਾਂਜੀ।
ਤੇ ਵਿਚੋਲੇ ਦਾ ਵੱਖਰਾ।
ਜਾ ਮੈਂ ਕਿਹਾ ਜਾ
ਮੈਂ ਵਿਚੋਲੇ ਲਈ ਮੈਂ ਕਿਹਾ ਗਿਰੀਆਂ ਦਾ ਵਿਚੋਲੇ ਤੌਰ ਤੇ।
ਇਹ ਬਦਾਮ ਭਾਲਦਾ ਵਾ।
ਆਹੋ ਉਹ ਯਾਰ ਉਹਨੂੰ ਚਾਹੀਦਾ ਨਹੀਂ ਮੈਂ ਵਿਚ- ਵਿਚੋਲੇ ਲਈ ਲੈ ਕੇ ਆਵਾਂ ਗਿਰੀਆਂ ਕਰੀਆਂ।
ਇਹ ਇਹ ਬਦਾਮ ਉਹ ਸੋਚੀ ਜੇ ਵਿਆਹ ਵਾ।
ਮੁੰਡੇ ਨੂੰ ਨਹੀਂ ਚਾਹੀਦਾ। ਪਰਦੇ ਨਹੀਂ ਤੂੰ ਲੈ ਆਉਣਾ ਮੇਰੇ ਲਈ ਨਹੀਂ ਪਰਦੇ ਨਹੀਂ ਲਿਆਉਣਾ।
ਅਗਲੀ ਵਾਰ ਲਿਆਊਗਾ।
ਅਗਲੀ ਵਾਰ ਨੂੰ ਮੈਂ ਗਾਲਾਂ ਕੱਢਣੀਆਂ ਵਾ
ਐਰ ਕੀ ਐਰ ਕੀ ਠੰਡ ਘੱਟ ਪੈਣੀ ਆ ਅਗਲੀ ਵਾਰ ਠੰਡ ਜ਼ਿਆਦੀ ਪੈਣੀ ਆ।
ਅਗਲੀ ਵਾਰ ਨੂੰ ਮੁੰਡੇ ਨੇ ਉਦੋਂ ਭੁੱਲ ਜਾਣਾ ਵਾ।
ਨਹੀਂ
ਨਹੀਂ ਇਹ ਇਹ ਸਹੁਰਿਆਂ ਨੂੰ ਜਾਣ ਸਹੁਰਿਆਂ ਨੂੰ ਸਹੁਰਿਆਂ ਸਹੁਰਿਆਂ ਨੂੰ ਜਾਣ ਲਾ। ਬਚਾਓ ਚੱਲਿਓ ਫੜੋ। ਚਲੋ ਜੀ ਵਿਚੋਲਿਆਂ ਤੋਂ ਸ਼ੁਰੂ ਹੋ ਗਿਆ। ਭੈਣ ਨੂੰ ਵੀ ਸ਼ੁਰੂ ਹੋ ਗਿਆ। ਲੈਣਾ ਲਾਉਣ ਲੈਣ ਲਾਉਣ ਭੈਣਾਂ। ਭੂਆ ਲੈਣ ਲਾਓ। ਭੂਆ ਲੈਣ ਲਾਓ ਲੈਣ ਆਜੋ। ਘਰੇ ਇੱਕੇ ਕੰਮ ਚੱਲ ਪਿਆ ਵੀ ਸਾਡੇ ਘਰ। ਚਲੋ ਜੀ। ਚਾਚੀ ਲੈਣ ਲਾਓ।
ਮੁੜ ਕੇ ਆ ਜਾਣਾ ਵੀ ਅੱਧੇ
ਤੈਨੂੰ ਕਾਹਦਾ ਓਏ?
ਮੈਨੂੰ ਵੀ ਡੱਬਾ ਚਾਹੀਦਾ।
ਓਏ ਸਾਰੇ ਤੂੰ ਹੀ ਲੈ ਆਇਆ ਉਹਨੂੰ ਗੱਡੀ ਚੋਂ ਕੱਢ ਕੇ।
ਚਲੋ ਜੀ। ਤੇਰੇ ਹੀ ਆ ਸਾਰੇ ਭਰਾ। ਇਹ ਅਵਾਰਡ ਦੇਣ ਡੇ ਮਾਮੀ ਜੀ ਅਵਾਰਡ ਦੇਣ ਡੇ ਆ। ਮਾਈ ਆਜੋ ਆਜੋ ਤੁਹਾਨੂੰ
ਮਾਮੀ ਜੀ ਇਹ ਪਤਾ ਕਿੱਦਾਂ ਲੈਣ ਵਾਈਜ਼
ਚਲੋ ਜੀ ਇਹ ਪੁਰਸਕਾਰ ਲਓ ਤੁਹਾਡੇ ਡੱਬ- ਚਲੋ ਜੀ।
ਜਿੱਦਾਂ
ਆਹ ਤੇ ਅਵਾਰਡ ਵਾਕਿਆ ਵੰਡਣ ਡੇ ਜਿੱਦਾਂ।
ਉਹ ਨਾਲ ਤਾੜੀਆਂ ਵੀ ਹੁੰਦੀਆਂ ਨਾ। ਇਧਰ ਤਾੜੀਆਂ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਦੋ ਤਰੀਕੇ ਦੇ ਇੱਕ ਅਵਾਰਡ ਮਿਲਦਾ ਤਾੜੀਆਂ ਤੇ ਜਦੋਂ ਸਰੋਪਾ ਮਿਲਦਾ ਤੇ ਫਿਰ ਜੈਕਾਰਾ। ਹੁਣ ਇਹ ਤੁਸੀਂ ਵੇਖ ਲਓ ਜੈਕਾਰਾ ਛੱਡਣਾ ਕਿ ਤਾੜੀਆਂ ਮਾਰਨੀਆਂ
ਇਹ ਜ- ਜੈਕਾਰੇ ਵਾਲੀ ਤੇ ਕੋਈ ਗੱਲ ਹੀ ਨਹੀਂ ਸੀ।
ਨਹੀਂ ਚੱਲ
ਹਾਂਜੀ।
ਵਿਚੋਲਾ ਕਹਿੰਦਾ ਕਿੰਨੀ ਤਰੀਕ ਦਾ ਵਿਆਹ ਵਾ?
ਕਾਹਦਾ ਵਿਚੋਲਾ ਤੂੰ ਭਰਾਵਾ ਫਿਰ? ਡੱਬੇ ਦੋ ਲੈ ਲਏ ਤੈਨੂੰ ਵਿਆਹ ਦਾ ਹੀ ਨਹੀਂ ਪਤਾ ਹਾਲੇ ਤੱਕ।
ਡੱਬਾ ਲੈਣ ਚਾਚਾ ਫੇਰ ਲੈਣ
ਹਾਂਜੀ। ਵਾਹ ਵਾਹ ਵਾਹ। ਇਹ ਕਾਹਦਾ ਵਿਚੋਲਾ ਏ?
ਕਾਕਾ ਦੀ ਜੁੱਤੀਆਂ ਦੀ ਨਾ ਕਸੀਆ
ਪੈਲਸ ਵੀ ਆਏ ਆ ਜਿੱਦਾਂ ਪੈਲਸ ਵੀ ਆਏ ਆ
ਹੈ? ਨਹੀਂ ਪੈਲਸ ਤੇ ਬਹੁਤ ਸੋਹਣਾ ਹੋ ਗਿਆ। ਮਨ ਮੇ ਲੱਡੂ ਫੂਟਾ।
ਡੱਬਾ ਇੱਕ ਹੋਰ ਲੈਣ ਨੂੰ ਫਿਰਦਾ ਸੀ।
ਹੈ?
ਮੈਂ ਡੱਬਾ ਚਾਚਾ ਇੱਕ ਹੋਰ ਲੈਣ ਨੂੰ ਫਿਰਦਾ ਸੀ ਤੇ ਇੰਨਾ ਪਤਾ ਹੀ ਨਹੀਂ ਵਿਆਹ ਕਦੋਂ ਆ।
ਕਾਹਦਾ ਵਿਚੋਲਾ ਫਿਰ ਇਹ ਇਹ ਕਾਹਦਾ ਵਿਚੋਲਾ?
ਹੈ ਵਿਚੋਲਾ ਹੀ ਨਹੀਂ ਇਹ ਵਾਲਾ ਤਾਂ ਨਹੀਂ ਭੁੱਲਣਾ ਚਾਹੀਦਾ ਤੁਹਾਨੂੰ ਇਹ ਗਲਤ ਗੱਲ ਵਾ। ਇੱਕ ਮਿੰਟ ਹੁਣ ਹੀ ਦੱਸ ਦਿਓ ਕਿੰਨੀ ਤਰੀਕ ਨੂੰ ਆ।
ਅਮ
ਇੱਕ ਇਹ ਇਹਨੇ ਕਿਨੂੰ
ਨਾ ਉਹਨਾਂ ਸਬਜ਼ੀਆਂ ਦਾ ਰੇਟ ਪੁੱਛ ਲਓ।
ਸਬਜ਼ੀਆਂ ਦੇ ਰੇਟ ਗੋਭੀ ਅੱਜ ਦੇ ਮੰਡੀ ਭਾਅ 20 ਰੁਪਏ।
ਤੁਸੀਂ ਕਹਿੰਦੇ ਵਿਚੋਲੇ ਨੂੰ ਪੁੱਛਣਾ ਨੀ ਵਿਆਹ ਤਾਂ ਆਪਾਂ ਇਕੱਠਾ ਪੱਕਾ ਕਰਕੇ ਆਏ, ਤੁਸੀਂ ਨਾਲ ਹੀ ਗਏ।
ਚੇਤਾ ਬੋਲਦਾ ਖਲੋੜ ਵੀ ਚਾਹੀਦੀ ਹੁਣ ਹੁਣ ਬੀਬੀ ਖਲੋੜ ਚਾਹੀਦੇ ਨਾਲ ਬਦਾਮ ਹੋ ਗਏ।
ਆ
ਆਵਾਜਾਈ ਲਈ ਵੀ ਠੰਡ ਲਈ ਤੇ ਖਰੋਟ ਮਾਰ ਦੇ ਜਾ
ਨਹੀਂ ਨਹੀਂ ਲੋੜ ਵਾ।
ਮੈਨੂੰ ਪਤਾ ਨਹੀਂ ਉਹ ਵਿਚੋਲੇ ਦੀ ਖਰੋਟ ਖਰੋਟ ਲੈ ਜਾ ਮੈਂ
ਹਜੇ ਵੀ ਨਹੀਂ ਚੇਤਾ। ਚਾਚਾ ਪੁ-
ਫੇਰ ਵੇਖੋ ਗੱਲ ਕੱਤੀ ਦਾ ਤੇ ਦੋ ਦਾ
ਉਹ ਨਹੀਂ ਨਹੀਂ ਹੁਣ ਸਹੀ ਜਵਾਬ ਸਹੀ ਜਵਾਬ ਹੁਣ ਸਹੀ ਜਵਾਬ ਆ।
ਨਹੀਂ ਉਹ ਤਾਂ ਤੁਸੀਂ ਗਏ ਨਾ ਜਿੱਦਾਂ ਵੀ
ਇੱਕ ਡੱਬਾ ਹੋਰ। ਭਰਾਵਾ ਅੱਗੇ ਦੋਹਰੇ ਲਾਈਨ ਚ ਲੱਗ ਗਿਆ ਦੋਹਰੇ ਡੱਬਾ ਲੈਣ ਨੂੰ ਮੈਂ ਹੱਦ ਹੋ ਗਈ।
ਸਰੋਪਾ ਪਾ ਦਈਏ ਚਾਚੇ ਨੂੰ।
ਸਰੋਪਾ ਸਿਰ ਤੇ ਬੰਨ੍ਹਿਆ ਵਾ।
ਸਰੋਪੇ ਕੱਲ੍ਹ ਬਾਬਿਆਂ ਲਈ ਲਿਆਏ ਸੀਗੇ ਉਹਨਾਂ 'ਚ ਪਾ ਦਾਂਗੇ।
ਉਹ ਇੱਕ ਉਹ ਨਹੀਂ ਬੰਨ੍ਹਿਆ
ਕੀ?
ਸਰੋਪਾ ਪਿਆ ਹੀ ਹੈ
ਆਹੋ ਪਹਿਲੇ ਬੰਨ੍ਹਿਆ ਮੈਂ।
ਇਹ ਕਿੱਧਰ ਨੂੰ ਬੰਨ੍ਹਿਆ ਵਾ?
ਇਹ ਬਾ ਬੰਨ੍ਹਿਆ ਵਾ।
ਕੀ ਚੱਲਣ ਡਈ ਆ?
ਆ ਲੈ।
ਹੈ?
ਦੋ ਦਿਨ ਕਾ ਮਾਲ ਅੰਦਰ। ਦੋ ਦਿਨ ਕਾ ਮਾਲ ਅੰਦਰ। ਕਿਚਨ ਬੱਬੀ ਦਾ ਢਾਬਾ ਦੋ ਦਿਨ ਬੰਦ ਰੱਖਣਾ ਹੈ
ਰੱਜੀ ਦਾ ਢਾਬਾ ਚੱਲਣਾ। ਹੈ? ਬੱਬੀ ਦਾ ਢਾਬਾ ਦੋ ਦਿਨ ਬੰਦ ਹੈ ਰੱਜੀ ਦਾ।
ਅਜੇ ਜੋਤੀ ਸਿੰਗਲ ਮੈਂਬਰ ਤੋਂ ਡਬਲ ਹੋ ਗਿਆ ਉਦੋਂ ਕਿੰਨਾ ਖੜਨਾ
ਇੱਕ ਲਫਾਫਾ ਇੱਧਰ।
ਇੱਧਰ।
ਇੱਕ ਲਫਾਫਾ ਇੱਧਰ ਇੱਕ ਇੱਧਰ।
ਕਹਿ ਇੱਧਰ ਰਹਿਣਾ ਆ ਉਧਰ ਇੱਧਰ
ਤੁਹਾਨੂੰ ਚਾਰ ਲਫਾਫੇ ਦੇ ਦਾਂਗੇ। ਦੋ ਦੋਵਾਂ ਚ ਰੋੜੇ ਪਾ ਲਾਂਗੇ। ਇੱਕ ਚ ਸਬਜ਼ੀਆਂ ਇੱਕ ਚ ਫੁਲਕੇ।
ਓਏ
ਆਓ ਅੰਡਰਗਰਾਉਂਡ ਹੋ ਗਿਆ ਜੀ।
ਅੰਡਰਗਰਾਉਂਡ ਹੋ ਗਿਆ ਕੰਮ।
ਉਹ ਟਿਫਨ ਲੈ ਕੇ ਭੱਜਿਆ ਫਿਰਦਾ ਅੰਦਰ।
ਪੇਕੇ ਫਿਰਦਾ ਨਹੀਂ ਆ ਭਰ ਭਰ ਕੇ ਦੇਂਦੇ ਆ। ਕੱਪੜੇ ਆਏ ਆ। ਆਹੋ ਆਹੋ
ਟੀਫਨ ਦਾ ਟੀਫਨ ਠਾ ਟੀਫਨ।
ਕੱਪੜੇ ਆਏ ਭਾਬੀ ਦੇ।
ਕੱਪੜੇ? ਓ।
ਅਜੇ ਤੁਹਾਡੇ ਵਿਚੋਲਗਿਰੀ ਦੇ ਜਿਹੜੇ ਉਹ ਦੇਣੇ ਤੁਹਾਨੂੰ ਮੁੜ ਕੇ ਸਾਰੇ। ਇਹ ਨਨਾਣ ਦੇ ਇਹ ਨਨਾਣ ਨੂੰ ਪੇਕੇ ਆਏ ਆ ਪੇਕੇ ਆਏ ਆ। ਕੀ ਕੁਛ ਲਿਆਏ ਆ ਕੀ ਕੁਛ ਲਿਆਏ ਆ।
ਵੱਡਾ ਹੀ ਪ੍ਰੋਜੈਕਟ ਹੀ ਉਹ।
ਵੱਡਾ ਹੀ ਵੱਡਾ ਹੀ ਸਹੀ ਗੱਲ ਆ। ਭਾਬੀ ਕਹਿੰਦੇ ਤੁਸੀਂ ਤੇ ਰਹਿ ਗਏ ਆ।
ਆਹੋ। ਓ। ਵੇ ਖੁਸ਼ੀ ਦਾ ਟਿਕਾਣਾ ਹੀ ਨਹੀਂ। ਆਹ।
ਹੋਰ ਟਿਕਾਣੇ ਕਿਤੇ ਐਵੇਂ ਹੁੰਦੇ ਭਤੀਜਿਆਂ ਦੇ ਵਿਆਹ ਕਿਤੇ।
ਆਹ ਗਿੰਦੂ ਦਾ।
ਆ ਮੇਰੀ
ਇਹ ਛੜੇ ਦਾ।
ਛੜ ਛੜੇ ਦਾ। ਆਹੋ ਤਾਂ ਉਸ ਹਿਸਾਬ ਨਾਲ ਮੈਂ ਛੜਾ ਹੀ ਲੱਗਣਾ ਵਾ।
ਇਹ ਤਾਂ ਤੁਹਾਡੇ ਵਿਆਹ ਦੇ ਆ ਤੇ ਜਿਹੜੇ ਵਿਚੋਲਗਿਰੀ ਦੇ ਉਹ ਤੁਹਾਡੇ ਵੱਖਰੇ ਆ।
ਆ ਜਾਓ ਨੀ ਭੈਣਾਂ ਵੇਖ ਲਓ ਭੈਣਾਂ ਮੇਰੇ ਪੇਕੇ ਆਏ ਆ।
ਗਾਂਹ ਹੋ ਗਏ ਵੇਖੋ ਪੇਕੇ।
ਆ ਸਰਬਤ ਤੇ ਸੁਖਦੀਪ ਦਾ ਮਨਜੀਤ ਦਾ ਤੇ ਵਿਨੋਦ ਦਾ ਤੇ ਗਿੰਦੂ ਦਾ ਛੜੇ ਦਾ।
ਯਾਰ ਮੈਨੂੰ ਨਹੀਂ ਪਤਾ ਮੈਨੂੰ ਵੀ ਨਾਲ ਕੱਪੜੇ ਚਾਹੀਦੇ ਦੂਜੇ।
ਇਹ ਤਾਂ ਇੱਧਰ ਰੱਖ ਥੱਲੇ
ਮੈਨੂੰ ਹੁਣੇ ਚਾਹੀਦਾ ਮੈਂ ਲੈ ਕੇ ਰੱਖਣੇ ਆ।
ਮਾਮੀ ਸੂਟ ਲਿਆਈ ਓ।
ਆਹੋ ਯਾਰ ਮੈਂ
ਜੇ ਮੈਂ ਛੜਾ ਦੇਣਾ ਉਹ ਥੋੜਾ ਮੇਰੇ ਕੱਪੜੇ
ਉਹਦੇ ਆਗੂ ਆਂਦੀ ਬੀਬੀ ਆਂਦੀ ਤੁਹਾਡੀ ਨਾ ਇੱਕ ਸੱਸ ਦੀ ਨਾ ਲ- ਕੱਪੜਾ ਘੱਟ ਆ ਉਹਦੀ ਇੱਕ ਬਾਂਹ ਨਹੀਂ ਹੈਗੀ।
ਤੂੰ ਕਿ ਮੈਂ ਰੱਖ ਛੱਡੂੰਗਾ ਨਾ ਜਦੋਂ ਆਊਗੀ ਉਦੋਂ ਸਵਾ ਲੂੰਗੀ।
ਹਾਂ।
ਚਾਹ ਪੀ ਲਈ ਹੈ ਚਾਹ ਹਾਏ ਬਹਿ ਜਾਓ ਨਾ ਅੱਜ ਤਾਂ ਤੁਸੀਂ ਕੋਲ ਨਹੀਂ ਬੈਠੇ।
ਚੱਲੀਏ ਹੋ ਗਿਆ ਡਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਭ ਨੂੰ ਬੇਨਤੀ
ਹਾਂ ਤੇ ਵਾਹਿਗੁਰੂ ਜੀ ਕੀ ਫਤਿਹ। ਆ ਆ ਸਾਰੀਆਂ ਗੱਲਾਂ ਦੀ ਸਮਾਪਤੀ ਕਰਨ ਡੇ ਤੁਸੀਂ ਹੁਣ।
ਦਾਲ ਇੱਥੇ ਲਾਈ ਕਿ ਖਾਧੀ ਆ?
ਖਾਧੀ ਕੜ੍ਹੀ ਆ।
ਸਾਰਿਆਂ ਦੇ ਪਹੁੰਚਾਂਗੇ ਕਿ
ਜਲੂਸ
ਮੈਂ ਤੇ ਮੈਂ ਤੇ ਸਾਰਿਆਂ ਦੇ ਬਿਲਕੁਲ ਹੀ ਸਾਰਿਆਂ
ਤੁਸੀਂ ਦੋਵੇਂ ਪਾਸੇ ਕਦੀ ਉਧਰ ਕਦੀ
ਓਏ। ਲੜ ਪਈ ਲੜ ਪਈ ਲੜ ਪਈ।
ਸ਼ਗਨ ਸ਼ਗਨ ਸ਼ਗਨ
ਲੜ ਪਈ ਲੜ ਪਈ। ਹਾਂ ਹਾਂ ਅੱਖਾਂ ਅੱਖਾਂ ਵੇ ਉਹ ਉਹ ਅੱਖਾਂ ਦੇ ਉਹ ਉਹ- ਉਹ ਗੁੱਸੇ 'ਚ।
ਵਿਆਹ ਨੂੰ ਲੈਂਦੀਆਂ ਨੂੰ ਨਹੀਂ ਸ਼ਰਮ ਤੇ
ਨਾ।
ਮੈਂ ਵੇਖ ਨਹੀਂ ਦੱਸਣ ਦੇ ਗੱਲਾਂ ਦੇ ਫੋਰਸ ਚ ਮਤਲਬ ਕੋਈ
ਨਹੀਂ ਨਹੀਂ
ਕੀ ਕਹਿੰਦੇ ਆ?
ਇਹ ਨਹੀਂ ਮੰਨਦਾ
ਆਂਦੇ ਵੀ ਵਿਆਹ ਤੇ ਕੋਈ ਖੇਚਲ ਨਹੀਂ ਕਰਨੀ।
ਉਹਦਾ ਭਾਜੀ ਇੱਕ ਮਿੰਟ ਗੱਲ ਸੁਣਿਓ
ਸੁਣਿਆ ਭਾਜੀ?
ਜਿਹੜੀਆਂ ਮੁੰਡੇ ਕੁੜੀ ਨੂੰ ਤੁਸੀਂ ਸਲਾਮੀਆਂ ਤੁਸੀਂ ਪਾਉਣੀਆਂ ਉਹ ਪਾ ਦਿਓ। ਵੀ ਜਦੋਂ ਤੁਸੀਂ ਹੁਣ ਆਖਣਾ ਹੀ ਆ ਉਹ ਓਦਾਂ ਨਹੀਂ ਕੁਛ ਵੀ ਲੈਣਾ ਨਾ ਕੋਈ ਸੂਟ ਨਾ ਕੋਈ ਪੈਸਾ ਕੁਛ ਨਹੀਂ ਲੈਣਾ ਕੁਛ ਨਹੀਂ ਕੁਛ ਨਹੀਂ ਲੈਣਾ ਫੇਰ ਨਾ ਤੁਹਾਡਾ ਮੋੜ ਦਿੱਤਾ ਵਾ ਵੀ ਉਹਦਾ ਸੂਟ ਚੁਕਾਉਣੇ ਨਹੀਂ ਲੈ ਆਈ
ਥੋੜਾ
ਆਹੋ ਐ ਹੀ
ਓਏ ਹੈਂ, ਆ ਚੱਕੋ ਆਪਣੇ। ਕਹ ਮੇਰੇ ਵਿਆਹ ਤੇ ਲੈ ਆਇਓ।
ਨਹੀਂ
ਸੋਚਣ ਲੱਗ ਗਿਆ।
ਉਹ ਹੁਣ ਨਹੀਂ ਕਵਾਂਗੇ ਨਾ
ਓਏ ਇਹ ਜੇ ਨਾ ਕਰਤੀ ਤੇ ਉਦੋਂ ਘਰ ਦੇ ਗੁੱਸੇ ਨਾ।
ਆਹ ਉਦੋਂ ਨਹੀਂ ਸੋਚ ਕੇ ਦੱਸੂ
ਚੱਲ ਮੈਂ ਸੋਚ ਕੇ ਦੱਸੂਗਾ।
ਆਏ ਬਹਿ ਜਾਓ ਮੈਂ ਬੈਠੀ ਨਹੀਂ ਲਾਗੇ ਕਿਤੇ
ਕੋਈ ਨੀ ਫੇਰ
ਮੇਰੇ ਲਈ ਲਿਆਇਓ।
ਬਹਿ ਕੇ ਆਂਦਾ ਮੇਰੇ ਲਈ ਲੈ ਆਇਓ।
ਉਹ ਨਹੀਂ ਉਦਾਂ ਨਹੀਂ ਉਹ ਨਹੀਂ ਉਹ ਨਹੀਂ
ਮਜ਼ਾਕ ਕਰਨ ਡਿਆ ਮਜ਼ਾਕ ਕਰਨ ਡਿਆ।
ਕੁਛ ਨਹੀਂ ਕੁਛ ਨਹੀਂ ਵਾਹਿਗੁਰੂ ਕੋਈ ਕੁਛ ਨਹੀਂ ਲੈਣਾ ਤੁਸੀਂ ਜ਼ਰੂਰ ਜ਼ਰੂਰ ਆਏ ਦਰਸ਼ਨ ਦਿਓ ਬੋਲੀਆਂ ਪਾਇਓ ਡੀਜੇ ਤੇ ਸਟੇਜ ਤੇ ਉਤਰਨਾ ਨਹੀਂ ਆਪਾਂ।
ਕੁਛ ਨਹੀਂ ਲੈਣਾ ਕਿ ਭੂਆ ਜੀ ਕੁਛ ਨਹੀਂ ਲੈਣਾ।
ਆਹੋ ਥੈਰੇਪੀ ਥੁਰਪੀ ਕਾ ਪਹਿਲਾਂ ਪਹਿਲਾਂ ਕਰਾ
ਆਹੋ
ਉਹ ਤੇ ਭਾਵੇਂ ਆਪਣਾ ਲੱਕ ਦੁਖਦਾ ਹੀ
ਲਿਓ।
ਆ ਇੱਧਰ
ਹੋਵੇ।
ਉਹਨੇ ਦਿਨ ਉੱਥੇ ਰਹਿਣਾ ਭੂਆ।
ਵੇ ਉੱਥੇ ਉੱਥੇ।
ਚਾਚੀ ਦੋ ਤਿੰਨ ਪੈਕ ਕਰਕੇ ਲੈ ਆਉਣੇ ਆ ਹੈਨਾ?
ਬਸ ਹੁੰਦਾ ਹੀ ਜ਼ਰੂਰ।
ਆ ਵਿਚਾਰੀ ਨੇ ਭਾਰ ਚੁੱਕਿਆ
Okay guys okay guys
Good night sweet dream take care ਚੰਗਾ ਭਾਬੀ। ਚੱਲ ਠੀਕ ਆ ਮਿਲਦੇ ਆ।
okay ਵੀਰ ਮੇਰਾ
ਚੰਗਾ ਫੁੱਫੜ ਜੀ ਫਿਰ।
ਵਿਆਹ ਵਾਲਾ ਮੁੰਡਾ ਗੋਡੇ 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 ਚਾ।
ਮੁੰਡਾ ਵਿਆਹ ਵਾਲਾ
ਘੈਂਟ ਲੱਗਦਾ ਹੁਣ।
ਸਰਬ ਵਾਂਗੂ ਹੀ ਲੱਗੀ ਜਾਂਦਾ ਵਾ। ਮਾਸਾ ਨਹੀਂ ਫਰਕ
ਸਰਬਾ ਕੋ ਲੱਗਦਾ ਵਾ।
ਮੈਂ ਬਾਬੇ
ਮੰਮੀ ਦਾ ਸੀਨ ਹੋ ਗਿਆ ਮੈਂ ਜਸਕਰਨ ਨੂੰ ਜੱਫੀ ਪਾ ਕੇ ਮਿਲ ਡਿਆ ਵਾ। ਮੰਮੀ ਵੇਖੀ ਜਾਂਦੀ ਕਿ ਪਤਾ ਨਹੀਂ ਕਿਹਨੂੰ ਮਿਲ ਡਿਆ ਵਾ। ਮੈਂ ਮੰਮੀ ਜਸਕਰਨ
ਮੈਂ ਆਪ ਗੱਡੀ ਵੱਲ ਵੇਖਾਂ ਕਦੀ ਉਹਦੇ ਵੱਲ ਵੇਖਾਂ ਮੈਂ ਕਿਹਾ ਗੱਡੀ ਦੇ ਪਛਾਣੀ ਪਛਾਣੀ ਸਾਡੀ ਸਾਡੀ ਲੱਗੀ ਜਾਂਦੀ ਆ। ਇਹ ਬੋਲਿਆ ਭੂਆ ਪਛਾਣਿਆ ਨਹੀਂ ਫੇਰ ਮੈਨੂੰ ਆਵਾਜ਼ ਪਛਾਣ ਮਾਸਾ ਨਹੀਂ ਪਛਾਣਿਆ। ਮੈਂ ਸੱਚੀ ਨਹੀਂ ਪਛਾਣਿਆ ਮੈਂ ਭਰਾਵਾ।
ਚੰਗਾ ਆਇਆ ਫਿਰ ਪਛਾਣ ਲਿਆ ਬਾਅਦ ਚੋਂ
ਓਏ ਹੋਏ ਲੀਲਾ
ਫੇਰ
ਜਸਪ੍ਰੀਤ ਨਾਲ ਮੈਂ ਲੜਨਾ ਵਾ ਆਈ ਨਹੀਂ ਆ ਆਈ ਨਹੀਂ ਆ
ਕਿਉਂ? ਵਿਚਾਰੀ ਨਾਲ
ਹਾਂ
ਆ ਲੜਨਾ ਵਾ ਤੇ ਆਈ ਨਹੀਂ ਆ।
ਲੜਨਾ ਵਾ?
ਉਦਾਂ ਹੀ ਮਜ਼ਾ ਹੀ ਹੁੰਦਾ
ਲੜਨਾ ਹੀ ਲੜਨਾ ਵਾ ਤੂੰ
ਆਹੋ।
ਤੂੰ ਤਾਂ ਬਦਮਾਸ਼ੀ ਕਰਦੀ ਪੂਰੀ ਫਿਰ ਸਿੱਧੀ ਆਈ
ਬਦਾਸ਼ੀ ਕਰਨੀ ਆ
ਓਏ ਲੜਾਕੂ ਲੜਾਕੋ ਭੂਆ।
ਭੂਆ ਬਦਮਾਸ਼।
ਨਹੀਂ ਦੀ ਭੂਆ ਨੂੰ ਤੇਰੀ ਚੰਗੀ ਬੜੀ ਆ ਲੜਾਕੀ ਕਿੱਥੇ ਆ
ਜਦੋਂ ਲੜੂਗੀ ਫੇਰ ਦੱਸਾਂਗੇ।
ਨਾ ਲੜਨਾ ਨਹੀਂ ਆ
ਮਨਜੀਤ ਨੂੰ ਪੁੱਛ ਲੈ ਮਨਜੀਤ ਲੜਾਕੀ ਆ
ਹਾਏ ਹਾਏ।
ਹਾਏ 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 ਹੁਣ ਕੀ ਦੱਸਾਂ ਮੈਂ ਤੁਹਾਨੂੰ?
ਹਾਏ ਹਾਏ ਇਹ ਕੀ ਕਹਿਤਾ ਆਹੋ
ਓਏ ਓਏ ਕੀ ਦੱਸਾਂ ਤੁਹਾਨੂੰ?
ਹਾਏ ਹਾਏ ਮੈਂ ਕੀ ਦੱਸਾਂ
ਨਹੀਂ ਨਹੀਂ ਹਾਏ ਹਾਏ ਕੱਲੀ ਨੂੰ ਦੱਸੂਗੀ।
ਹਾਂ ਵਧੀਆ ਲੱਗਾ।
ਭੈਣ ਜੀ ਉਦੋਂ
ਘੁੰਮਣ ਵਾਲੀ ਜਗ੍ਹਾ ਵਾ।
ਆਹ
ਰਾਜਸਥਾਨ
ਉਦੈਪੁਰ ਬੜਾ ਘੈਂਟ ਬਈ।
ਗਏ ਸਾਡੇ ਮੰਮੀ ਡੈਡੀ ਗਏ।
ਉਹ ਨਹੀਂ ਕੀਤਾ
ਰਾਜਸਥਾਨ
ਆ ਰਾਜਸਥਾਨ
ਮੰਮੀ ਡੈਡੀ ਗਏ ਰਾਜਸਥਾਨ
ਭਾਜੀ ਤੁਸੀਂ ਉਹਨਾਂ ਦਿਨ ਉੱਥੇ ਰਹਿਣਾ ਘਰ ਨਹੀਂ ਰਹਿਣਾ ਚੰਗਾ ਨਹੀਂ ਮੈਂ ਤੇ ਇਹਦਾ ਭਾਜੀ
ਲੈ ਘਰ ਨਹੀਂ ਰਹਿ ਤੇ ਰਾਖੀ ਕਿਹਨੇ ਰਹਿਣਾ?
ਛੱਡ ਜਾਣਗੇ ਕਿਸੇ ਨੂੰ।
ਫੇਰ ਪਟਿਆਲਾ
ਫੁੱਫੜ ਨੇ ਕਹਿਣਾ ਰਾਖੀ ਰਹਿਣਾ ਚਲ ਠੀਕ ਆ okay bye bye okay ਚਲ
okay guys okay
ਓਕੇ ਗਾਇਸ
ਠੀਕ ਆ ਭੂਆ ਓਕੇ
ਚੰਗਾ ਮਾਮੀ ਜੀ, ਸਤਿ ਸ੍ਰੀ ਅਕਾਲ।
ਚਲੋ
ਜਰੂਰ ਜਰੂਰ ਜਰੂਰ।
ਉਹ ਪਹੁੰਚ ਵੀ ਗਏ ਹੋਣੇ ਆ।
ਚੰਗਾ ਧੋਨੀ ਭਾਜੀ ਸਤਿ ਸ੍ਰੀ
ਮਜੇ ਮਜੇ ਜਾਣਾ
ਓਕੇ ਭਾਜੀ ਚੰਗਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਅਕਾਲ। ਸਤਿ ਸ੍ਰੀ ਅਕਾਲ ਜੀ। ਚੰਗਾ ਮਾਮਾ ਜੀ ਸਤਿ ਸ੍ਰੀ ਅਕਾਲ।
ਫੋਨ ਕਰ ਦਿਓ ਪਹੁੰਚ ਕੇ।
ਊ ਓਕੇ
Okay bro
ਵਿਨੋਦ ਭਾਜੀ
ਓਕੇ ਬ్రో।
take care ਅੱਗੇ ਬਹਿ ਜਾ ਬੱਬੀ ਭੂਆ ਦੀ ਰੋਟੀ ਰਹਿ ਗਈ ਓਏ
ਮੰਮੀ ਧਿਆਨ ਰੱਖੋ ਉਧਰੋਂ।
ਬੜੀ ਛੇਤੀ ਕਰ ਲਈ ਜੇ ਚਲੋ ਓਕੇ ਹੋਰ ਦੱਸੇ ਕੀ ਆਦਾ ਚੰਗਾ ਮਾਮਾ ਜੀ ਚਲੋ ਚੰਗਾ ਮਾਮਾ ਜੀ ਸਤਿ ਸ਼੍ਰੀ ਅਕਾਲ ਓਕੇ ਬ్రో ਓਕੇ ਜੀ ਓਕੇ ਮਿਲਦੇ ਆ ਮਾਸੀ ਹੁਣੀ ਚਲ ਗਏ ਮਾਸੀ ਬੱਬੀ।
ਚਲੋ।